ਜਿੰਨਾ ਟਾਈਮ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਆਰਗੇਨਾਈਜੇਸ਼ਨ ਸੱਥ ਹੈਗੀ ਆ, ਤੁਸੀਂ ਯੂਨੀਵਰਸਿਟੀ ਦਾ ਨਾਮ ਬਦਲਣਾ ਤਾਂ ਛੱਡੋ, ਜਿਹੜੇ ਸਾਡੇ ਇੱਥੇ ਪੰਜਾਬ ਦੇ ਬੱਚੇ ਹੱਕ ਰਹਿੰਦੇ ਆ, ਅਸੀਂ ਉਹ ਵੀ ਲੈ ਕੇ ਰਹਾਂਗੇ। ਜਸਟ because ਤੁਸੀਂ ਆਪਣੇ ਪੋਲੀਟੀਕਲ ਗੋਡਫਾਦਰਾਂ ਨੂੰ ਖੁਸ਼ ਕਰਨ ਦੇ ਲਈ ਇਹੋ ਜਿਹੀਆਂ ਕੋਝੀਆਂ ਸਾਜ਼ਿਸ਼ਾਂ ਨਾ ਕਰੋ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਵੀ ਜਿੰਨਾ ਟਾਈਮ ਵਿਦਿਆਰਥੀ ਜਥੇਬੰਦੀ ਸੱਥ ਯੂਨੀਵਰਸਿਟੀ ਦੇ ਵਿੱਚ ਹੈਗੀ ਆ, ਅਸੀਂ ਇਹੋ ਜਿਹੀਆਂ ਕੋਈ ਵੀ ਜਿਹੜੀਆਂ ਚਾਲਾਂ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
Punjab University campus student council ਦੇ ਪ੍ਰਧਾਨ ਅਨੁਰਾਗ ਦਲਾਲ ਵੱਲੋਂ ਕੱਲ੍ਹ ਪੰਜਾਬ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਨੂੰ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਪੰਜਾਬ ਅਤੇ ਹਰਿਆਣਾ ਯੂਨੀਵਰਸਿਟੀ ਰੱਖਣ ਲਈ ਪੱਤਰ ਲਿਖਿਆ ਗਿਆ। ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਇਸ ਹਰਕਤ ਦਾ ਵਿਰੋਧ ਕਰਦਿਆਂ ਐਲਾਨ ਕੀਤਾ ਗਿਆ ਕਿ ਪੰਜਾਬ ਯੂਨੀਵਰਸਿਟੀ ਦੇ ਨਾਮ 'ਚੋਂ ਇੱਕ ਅੱਖਰ ਵੀ ਨਹੀਂ ਬਦਲਣ ਦਿੱਤਾ ਜਾਵੇਗਾ। ਸੱਥ ਜਥੇਬੰਦੀ ਦੇ ਆਗੂਆਂ ਨੇ ਕਿਹਾ ਕਿ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਭਾਜਪਾ, ਕਾਂਗਰਸ ਜਾਂ ਕੋਈ ਵੀ ਕੇਂਦਰ ਪ੍ਰਸਤ ਧਿਰ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਇਹਨਾਂ ਸਾਰੀਆਂ ਧਿਰਾਂ ਦੀ ਖਸਲਤ ਪੰਜਾਬ ਵਿਰੋਧੀ ਤੇ ਕੇਂਦਰ ਪੱਖੀ ਹੈ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਵਿਰਾਸਤ ਹੈ, ਜਿਹੜੀ ਲਾਹੌਰ ਤੋਂ ਚੱਲ ਕੇ ਚੰਡੀਗੜ੍ਹ ਆਈ ਹੈ ਤੇ ਪੰਜਾਬ ਯੂਨੀਵਰਸਿਟੀ ਦੇ ਰਾਹੀਂ ਹੀ ਪੰਜਾਬ ਦਾ ਦਾਅਵਾ ਚੰਡੀਗੜ੍ਹ ਉੱਤੇ ਹੈ। ਸੋ ਪੰਜਾਬ ਯੂਨੀਵਰਸਿਟੀ ਦੇ ਨਾਮ ਢਾਂਚੇ ਵਿੱਚ ਕੋਈ ਵੀ ਤਬਦੀਲੀ ਸਿੱਧਾ ਪੰਜਾਬ ਦੇ ਹਿੱਤਾਂ ਤੇ ਹਮਲਾ ਹੈ। ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਅਤੇ ਚੰਡੀਗੜ੍ਹ ਦੋਵੇਂ ਹੀ ਪੰਜਾਬ ਦੇ ਹਨ, ਇਸ ਲਈ ਸਾਡਾ ਹਰ ਇੱਕ ਧਿਰ ਨੂੰ ਇਹ ਕਹਿਣਾ ਹੈ ਕਿ ਇਕੱਠੇ ਹੋ ਕੇ ਪੰਜਾਬ ਯੂਨੀਵਰਸਿਟੀ ਅਤੇ ਚੰਡੀਗੜ੍ਹ ਉੱਤੇ ਆਪਣਾ ਦਾਅਵਾ ਰੱਖਣਾ ਚਾਹੀਦਾ ਹੈ।
ਹਿੰਦੁਸਤਾਨ ਟਾਈਮਜ਼ ਦੇ ਵਿੱਚ ਇੱਕ ਆਰਟੀਕਲ ਛਪਿਆ, ਜਿਹਦੇ ਵਿੱਚ ਇਹ ਲਿਖਿਆ ਕਿ ਪੰਜਾਬ ਯੂਨੀਵਰਸਿਟੀ ਦਾ ਇਲੈਕਟਡ ਪ੍ਰੈਜ਼ੀਡੈਂਟ ਅਨੁਰਾਗ ਦਲਾਲ ਨੇ ਵੀਸੀ ਨੂੰ ਇੱਕ ਮੈਮੋਰੈਂਡਮ ਸਬਮਿਟ ਕੀਤਾ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਕਰ ਦਿੱਤਾ ਜਾਵੇ। ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਆ ਜਿਹੜੀ, ਇਹ ਕਲਚਰਲੀ ਤੇ ਹਿਸਟੋਰੀਕਲੀ ਪੰਜਾਬ ਨੂੰ ਬਿਲੋਂਗ ਕਰਦੀ ਆ। ਪੰਜਾਬ ਸਰਕਾਰ ਬਕਾਇਦਾ ਇੱਥੇ ਹਰੇਕ ਸਾਲ ਆਪਦੇ ਹਿੱਸੇ ਦੀ ਫੰਡਿੰਗ ਵੀ ਦਿੰਦੀ ਆ। ਇੱਥੇ ਵੀ ਹਰਿਆਣੇ ਦੀ ਸਰਕਾਰ ਕੋਈ ਇੱਥੇ ਫੰਡਿੰਗ ਨਹੀਂ ਦਿੰਦੀ, ਨਾ ਹੀ ਕੋਈ ਹਿਮਾਚਲ ਦੀ ਸਰਕਾਰ ਦਿੰਦੀ ਆ। ਜਦੋਂ ਇਹ ਫੰਡਿੰਗ ਪ੍ਰੋਵਾਈਡ ਕਰਦੇ ਸੀ, ਉਸ ਤੋਂ ਬਾਅਦ ਇਹਨਾਂ ਨੇ ਆਪਦੀ ਐਫੀਲੀਏਸ਼ਨ ਖਤਮ ਕਰਕੇ ਤੇ ਆਪਦੀ ਫੰਡਿੰਗ ਵੀ ਬੰਦ ਕਰ ਦਿੱਤੀ। ਤੁਸੀਂ ਜਸਟ because ਇੱਥੇ ਦੇ ਹਰਿਆਣੇ ਦੇ ਸਟੂਡੈਂਟ ਪੜ੍ਹਦੇ ਆ, ਤੁਸੀਂ ਉਹਦੇ ਬਿਹਾਫ ਤੇ ਇੱਥੇ ਦਾ ਨਾਮ ਚੇਂਜ ਕਰਨਾ ਚਾਹੁੰਦੇ ਆ। ਅਸੀਂ ਸਾਰੇ ਸਟੂਡੈਂਟਸ ਦਾ ਇੱਥੋਂ ਸਵਾਗਤ ਕਰਦੇ ਹਾਂ। ਸਾਰੀ ਜਿੰਨੀਆਂ ਵੀ ਸਟੇਟਸ ਦੇ ਵਿੱਚ ਇੱਥੇ ਸਟੂਡੈਂਟ ਪੜ੍ਹਨ ਆਉਂਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਅਸੀਂ welcome ਕਰਦੇ ਹਾਂ। ਪਰ ਜਸਟ because ਜੇ ਕੋਈ ਇੱਥੇ ਪਾਰਟਿਕੂਲਰ ਸਟੇਟ ਤੋਂ ਸਟੂਡੈਂਟ ਪੜ੍ਹਨ ਆਉਂਦਾਗਾ, ਤਾਂ ਉਹ ਸਟੇਟ ਦਾ ਨਾਮ ਯੂਨੀਵਰਸਿਟੀ ਦੇ ਨਾਲ ਜੋੜ ਦਿੱਤਾ ਜਾਵੇ। ਜੇ ਮੰਨ ਲਓ ਕੱਲ੍ਹ ਨੂੰ ਫਿਰ ਬਿਹਾਰ ਦੇ ਸਟੂਡੈਂਟ ਇੱਥੇ ਪੜ੍ਹਦੇ ਆ, ਉਹ ਕਹਿਣਗੇ ਕਿ ਇਹਦਾ ਨਾਮ ਪੰਜਾਬ ਐਂਡ ਬਿਹਾਰ ਯੂਨੀਵਰਸਿਟੀ ਕਰੋ। ਜੇ ਕੋਈ ਹਿਮਾਚਲ ਦੇ ਜਵਾਕ ਪੜ੍ਹਦੇ ਆ, ਉਹ ਕਹਿਣਗੇ ਇਹਦਾ ਨਾਮ ਪੰਜਾਬ ਐਂਡ ਹਿਮਾਚਲ ਯੂਨੀਵਰਸਿਟੀ ਕਰੋ।
ਦੂਜਾ, ਅਸੀਂ ਕੇਂਦਰ ਪ੍ਰਸਤ ਪਾਰਟੀਆਂ ਦੇ ਝੋਲੀ ਚੁੱਕ ਬਣੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਛੋਟੇ-ਮੋਟੇ ਲਾਲਚ ਜਾਂ ਅਹੁਦੇਦਾਰੀਆਂ ਦੀ ਖਾਤਰ ਪੰਜਾਬ ਤੇ ਸਿੱਖ ਵਿਰੋਧੀ ਤਾਕਤਾਂ ਦੇ ਹੱਥ ਠੋਕੇ ਬਣੇ ਹੋਏ ਹੋ। ਤੁਹਾਨੂੰ ਤੁਹਾਡੇ ਸਿਰਾਂ ਤੇ ਪੈਰ ਰੱਖ ਕੇ ਬਣੇ ਪ੍ਰਧਾਨਾਂ ਵੱਲੋਂ ਕੀਤੀਆਂ ਜਾਂਦੀਆਂ ਪੰਜਾਬ ਵਿਰੋਧੀ ਹਰਕਤਾਂ ਤੋਂ ਸੋਝੀ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਸਿਰਫ ਇੱਕ ਸੰਦ ਵਾਂਗ ਤਾਕਤ ਹਾਸਲ ਕਰਨ ਲਈ ਵਰਤਿਆ ਜਾ ਰਿਹਾ ਹੈ। ਅਜਿਹੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਪੰਜਾਬ ਪੱਖੀ ਸਿਆਸਤ ਵੱਲ ਮੁੜਨਾ ਚਾਹੀਦਾ ਹੈ। ਪੰਜਾਬ ਯੂਨੀਵਰਸਿਟੀ ਦਾ ਖਾ ਕੇ ਪੰਜਾਬ ਦੇ ਹਿੱਤਾਂ ਵਿਰੁੱਧ ਭੁਗਤਣ ਵਾਲੇ ਹਰ ਇੱਕ ਅਨਸਰ ਨੂੰ ਅਸੀਂ ਚੁਣੌਤੀ ਦਿੰਦੇ ਹਾਂ ਕਿ ਪੰਜਾਬ ਦੇ ਹਿੱਤਾਂ ਦੇ ਉਲਟ ਪੰਜਾਬ ਯੂਨੀਵਰਸਿਟੀ ਵਿੱਚ ਅਜਿਹੀਆਂ ਹਰਕਤਾਂ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ।
ਜਸਟ because ਤੁਸੀਂ ਆਪਣੇ ਪੋਲੀਟੀਕਲ ਗੋਡਫਾਦਰਾਂ ਨੂੰ ਖੁਸ਼ ਕਰਨ ਦੇ ਲਈ ਇਹੋ ਜਿਹੀਆਂ ਕੋਝੀਆਂ ਸਾਜ਼ਿਸ਼ਾਂ ਨਾ ਕਰੋ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਵੀ ਜਿੰਨਾ ਟਾਈਮ ਵਿਦਿਆਰਥੀ ਜਥੇਬੰਦੀ ਸੱਥ ਯੂਨੀਵਰਸਿਟੀ ਦੇ ਵਿੱਚ ਹੈਗੀ ਆ, ਅਸੀਂ ਇਹੋ ਜਿਹੀਆਂ ਕੋਈ ਵੀ ਜਿਹੜੀਆਂ ਚਾਲਾਂ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਤੁਸੀਂ ਆਪਦੀ ਕੌਂਸਲ ਦੇ ਅਖੀਰਲੇ ਦਿਨ ਇਹ ਮੈਮੋਰੈਂਡਮ ਸਬਮਿਟ ਕਰ ਰਹੇ ਹੋ। ਜੇ ਤੁਸੀਂ ਇਹ ਕੋਈ ਦਸ ਜਾਂ ਪੰਦਰਾਂ ਦਿਨ ਰਹਿੰਦੇ ਕੋਈ ਮੈਮੋਰੈਂਡਮ ਸਬਮਿਟ ਕੀਤਾ ਹੁੰਦਾ, ਅਸੀਂ ਤੁਹਾਨੂੰ ਦੱਸਦੇ ਫਿਰ ਦਫ਼ਤਰ ਕਿਵੇਂ ਚਲਾਈਦਾ ਗਾ। ਤੁਸੀਂ ਹੁਣ ਜਾਣ ਲੱਗੇ ਆਪਦਾ ਮੈਮੋਰੈਂਡਮ ਦੇ ਕੇ ਤੋਂ ਭੱਜ ਰਹੇ ਹੋ। ਤੁਸੀਂ ਜੋ ਤੁਸੀਂ ਸਟੂਡੈਂਟਸ ਨੇ ਤੁਹਾਨੂੰ ਸਟੂਡੈਂਟ ਵੈਲਫੇਅਰ ਵਾਸਤੇ ਚੁਣਿਆ ਸੀਗਾ, ਪਰ ਤੁਸੀਂ ਆਪਦੇ ਪੋਲੀਟੀਕਲ ਜਿਹੜੇ ਗੋਡਫਾਦਰ ਆ ਉਹਨਾਂ ਦੇ ਤੁਸੀਂ ਹੈਂਡ ਟੂਲ ਬਣ ਕੇ ਇੱਥੇ ਕੰਮ ਕਰ ਰਹੇ ਹੋ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਦੀ ਸਾਜ਼ਿਸ਼ਾਂ ਤੋਂ ਬਾਜ਼ ਆ ਜਾਓ। ਵਿਦਿਆਰਥੀ ਜਥੇਬੰਦੀ ਸੱਥ ਇਸ ਜੋ ਕਦਮ ਤੁਸੀਂ ਚੁੱਕਿਆ ਇਹਦਾ ਵਿਰੋਧ ਕਰਦੀ ਹੈ। ਅਸੀਂ ਯੂਨੀਵਰਸਿਟੀ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਕੋਈ ਤੁਸੀਂ ਕੋਈ ਵੀ ਇਸ ਮਸਲੇ ਤੇ ਅੱਗੇ ਤੁਸੀਂ ਇਸ ਤੇ ਕਾਰਵਾਈ ਕਰੋਗੇ, ਤੁਸੀਂ ਇਸ ਨੂੰ ਫਾਰਵਰਡ ਕਰੋਗੇ, ਇਸ ਤੇ ਕੁਝ ਇੰਪਲੀਮੈਂਟੇਸ਼ਨ ਲਈ ਤੁਸੀਂ ਕੋਈ ਵੀ ਸਟੈਪ ਅੱਗੇ ਲਵੋਗੇ, ਅਸੀਂ ਯੂਨੀਵਰਸਿਟੀ ਦਾ ਵੀ ਇਸ ਤੇ ਬਰਾਬਰ ਵਿਰੋਧ ਕਰਾਂਗੇ। ਅਸੀਂ ਅਖੀਰ ਤੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੰਨਾ ਟਾਈਮ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਆਰਗੇਨਾਈਜੇਸ਼ਨ ਸੱਥ ਹੈਗੀ ਆ, ਤੁਸੀਂ ਯੂਨੀਵਰਸਿਟੀ ਦਾ ਨਾਮ ਬਦਲਣਾ ਤਾਂ ਛੱਡੋ, ਜਿਹੜੇ ਸਾਡੇ ਇੱਥੇ ਪੰਜਾਬ ਦੇ ਬੱਚੇ ਹੱਕ ਰਹਿੰਦੇ ਆ, ਅਸੀਂ ਉਹ ਵੀ ਲੈ ਕੇ ਰਹਾਂਗੇ।